ਇਹ ਜੀ ਟ੍ਰੇਨ ਆ ਰਹੀ ਸੀ ਫਾਜ਼ਲਕਾ ਤੋਂ ਸ੍ਰੀ ਮੁਕਤਸਰ ਸਾਹਿਬ ਦੇ ਕੋਰਪਰੇ ਜਾਂਦੀ ਹੈ 9 ਵਜੇ ਤੇ ਉਹਦੇ ਥੱਲੇ ਇੱਕ ਕ੍ਰੋਸਿੰਗ ਕਰ ਰਿਹਾ ਸੀ ਇੱਕ ਆਦਮੀ ਤੇ ਉਹਦੇ ਥੱਲੇ ਆ ਗਿਆ ਹੁਣ ਕਰ ਉਹਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇਹ ਕੋਈ ਪਤਾ ਲੱਗਿਆ ਜੀ ਕੌਣ ਹੈ ਕਿਵੇਂ ਨਹੀਂ ਅਜੇ ਤਾਂ ਕੋਈ ਪਛਾਣ ਨਹੀਂ ਹੋ ਸਕੀ ਤੇ ਜੋ ਪ੍ਰਸ਼ਾਨ ਦੇ ਸੋਰਸ ਕਰ ਰਹੇ ਆ ਜੀ ਬਾਕੀ ਸਟੇਸ਼ਨ ਮਾਸਟਰ ਨੇ ਮੌਕੇ ਤੇ ਦੱਸਿਆ ਤਾਂ ਹੀ ਪਹੁੰਚੇ ਤੇ ਹੁਲੀਆ ਕਿਹੋ ਜਿਹਾ ਲੱਗਦਾ ਕਿੰਨੀ ਉਮਰ ਦਾ ਹੋਵੇਗਾ ਹੋ ਲਿਆ ਜੀ ਤਕਰੀਬਨ 40 ਸਾਲ ਦੇ ਅੰਦਰ ਬਾਹਰ ਜਾਈ ਕੋ ਲਗਭਗ ਜੇ ਬਾਕੀ ਕਲੀਅਰ ਨਹੀਂ ਹੈ ਜੇ ਹਾਂ ਜੀ ਕਿੰਨਾ ਨੰਬਰ ਟ੍ਰੇਨ ਸੀ ਜਿਹੜੀ ਆ ਰਹੀ ਸੀ ਇਹ 94 ਨੰਕੀ ਅਸੀਂ 112 ਤੋਂ ਐਸ ਇਕਬਾਲ ਸਿੰਘ ਤੇ ਮੇਰੇ ਨਾਲ ਆਪਣਾ ਜਸਪ੍ਰੀਤ ਸਿੰਘ ਹোলਦਾਰ ਜੀ 112 ਤੋਂ ਕੰਪਲੀਟ ਆਈ ਸੀ ਵੀ ਆ ਕੇ ਕਰਕੇ ਇੱਕ ਜਿਹੜੀ ਟ੍ਰੇਨ ਨਾਲ ਬੰਦਾ ਹੋ ਟਕਰਾ ਗਿਆ ਤੇ ਉਹ ਡੈੱਡ ਬਡੀ ਪਈ ਹੈ ਤੇ ਮੌਕੇ ਤੇ ਉਹ ਰੇਲਵੇ ਦਾ ਏਰੀਆ ਸੀਗਾ ਜੀ ਤੇ ਮੌਕੇ ਤੇ ਐਸਐਨਸੀ ਦੀ ਚੌਕੀ ਇਨਚਾਰਜ ਸ਼੍ਰੀ ਮੁਖਸਰ ਸਾਹਿਬ ਹਾਜ਼ਰ ਆਏ ਉਹ ਕਾਰਵਾਈ ਕਰ ਰਹੀ ਹੈ ਜੀ। ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸੱਪਰ